ਜੋ ਬੀਤੇ ਦਿਨ ਸੁਰਗਵਾਸ ਹੋ ਗਏ ਸਨ, ਅੱਜ ਸਾਰੇ ਹੀ ਅਸੀਂ ਉਹਨਾਂ ਦੀਆਂ ਅੰਤਿਮ ਰਸਮਾਂ ਦੇ ਵਿੱਚ ਇਕੱਤਰ ਹੋਏ ਹਾਂ। ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹਜ਼ੂਰੀ ਰਾਗੀ ਭਾਈ ਕਾਲੇ ਸਿੰਘ ਜੀ ਨੇ ਪਹਿਲਾਂ ਵੈਰਾਗਮਈ ਕੀਰਤਨ ਸਾਨੂੰ ਸਰਵਣ ਕਰਵਾਇਆ। ਉਪਰੰਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੁੱਖ ਅਰਦਾਸੀਏ ਭਾਈ ਪ੍ਰੇਮ ਸਿੰਘ ਜੀ ਨੇ ਸੰਗਤੀ ਰੂਪ ਵਿੱਚ ਅਰਦਾਸ ਬੇਨਤੀ ਕੀਤੀ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਗਿਆਨੀ ਰਾਜਦੀਪ ਸਿੰਘ ਜੀ ਗ੍ਰੰਥੀ ਸ੍ਰੀ ਹਰਿਮੰਦਰ ਸਾਹਿਬ, ਉਹਨਾਂ ਨੇ ਸਾਨੂੰ ਹੁਕਮਨਾਮਾ ਸਰਵਣ ਕਰਵਾਇਆ। ਸਭ ਤੋਂ ਪਹਿਲਾਂ ਤੇ ਉਹ ਮੇਰੀ ਮਾਂ ਕਿੰਨੀ ਭਾਗਾਂ ਵਾਲੀ ਹੋਏਗੀ ਕਿ ਜਿਹਦੀ ਅੰਤਿਮ ਅਰਦਾਸ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਇਹ ਸਾਰੇ ਹੀ ਆਏ। ਤੇ ਵੱਡੀ ਗੱਲ ਕਿ ਅੱਧੀ ਸਦੀ, 50 ਸਾਲਾਂ ਤੋਂ ਬਾਅਦ ਜਿਨ੍ਹਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸੇਵਾ ਕਰਨ ਦਾ ਮੌਕਾ ਮਿਲਿਆ ਬਤੌਰ ਰਾਗੀ, ਤੇ ਮੇਰੇ ਪਿਤਾ ਸਮਾਨ ਭਾਈ ਜਸਵੰਤ ਸਿੰਘ ਜੀ, ਉਹ ਵੀ ਸੰਗਤਾਂ 'ਚ ਬਿਰਾਜਮਾਨ ਨੇ। ਭਾਈ ਕੁਲਵਿੰਦਰ ਸਿੰਘ ਜੀ ਜਿਹੜੇ ਮੁੱਖ ਅਰਦਾਸੀਏ ਰਹੇ ਨੇ ਪਹਿਲੋਂ, ਉਹ ਬਾਬਾ ਜੀ ਭੂਰੀ ਵਾਲੇ, ਉਹ ਆਪ ਨਹੀਂ ਆ ਸਕੇ, ਉਹਨਾਂ ਵੱਲੋਂ ਜੱਥਾ ਵੀ ਆਇਆ। ਬਾਬਾ ਜੀ ਖਜਾਲੇ ਵਾਲੇ ਪਹੁੰਚੇ ਨੇ, ਬਾਬਾ ਸੱਜਣ ਸਿੰਘ ਜੀ ਉਹ ਹਜ਼ੂਰ ਸਾਹਿਬ ਗਏ ਨੇ, ਉਹਨਾਂ ਦੇ ਸਿੰਘ ਵੀ ਸਾਰੇ ਪਹੁੰਚੇ ਨੇ। ਮੈਂ ਕਹਿੰਦਾ ਕਿ ਮੇਰੀ ਮਾਂ ਉਹ ਭਾਗਾਂ ਵਾਲੀ ਸੀ। ਮਾਂ ਬਾਰੇ ਬਹੁਤ ਕੁਝ ਕਿਹਾ ਜਾ ਸਕਦਾ ਹੈ, ਬੋਲਿਆ ਜਾ ਸਕਦਾ ਹੈ, ਲਿਖਿਆ ਜਾ ਸਕਦਾ ਹੈ। ਕਵੀਆਂ ਨੇ, ਲੇਖਕਾਂ ਨੇ, ਸਾਰਿਆਂ ਨੇ ਬਹੁਤ ਕੁਝ ਲਿਖਿਆ ਹੈ, ਲੇਕਿਨ ਇੱਥੇ ਸਾਰੇ ਹੀ ਦੂਰ ਦੂਰ ਤੋਂ ਚੱਲ ਕੇ ਆਏ ਨੇ। ਕਿਸੇ ਦੀ ਮਾਂ ਨੂੰ ਸ਼ਰਧਾਂਜਲੀ ਦੇਣੀ ਬੜੀ ਸੌਖੀ ਹੈ, ਪਰ ਜਦੋਂ ਆਪਣੀ ਮਾਂ ਨੂੰ ਦੇਣੀ ਹੋਵੇ ਤਾਂ ਔਖਾ ਹੁੰਦਾ। ਤੇ ਅੱਜ ਆਪਣੀ ਮਾਂ ਨੂੰ ਸ਼ਰਧਾਂਜਲੀ ਦੇਣ ਦਾ ਮਨ ਨਹੀਂ ਸੀ ਤੇ ਸਿੰਘ ਸਾਹਿਬ ਨੇ ਹੁਕਮ ਕਰ ਦਿੱਤਾ ਕਿ ਤੁਸੀਂ ਆਈਆਂ ਸੰਗਤਾਂ ਦਾ ਧੰਨਵਾਦ ਕਰਨਾ। ਮੈਂ ਧੰਨਵਾਦ ਕਰਨ ਲਈ ਵੀ ਕਿਹਾ ਸੀ, ਸਰਦਾਰ ਗੁਰਚਰਨ ਸਿੰਘ ਬਾਜਵਾ ਸਾਬਕਾ ਮੰਤਰੀ ਤੇ ਸਰਕਾਰੀਆ ਸਾਹਿਬ ਬੈਠੇ ਨੇ, ਕਹਿੰਦੇ ਸਾਡੀ ਸਿਹਤ ਠੀਕ ਨਹੀਂ, ਤੇ ਦੋ ਲਫ਼ਜ਼ ਤੂੰ ਹੀ ਬੋਲ ਦੇ। ਮਾਂ ਬਾਰੇ ਭਾਈ ਗੁਰਦਾਸ ਜੀ ਨੇ ਵੀ ਬਹੁਤ ਕੁਝ ਲਿਖਿਆ। ਕਹਿੰਦੇ ਨੇ ਕਿ ਜਦੋਂ ਜਿਹੜੀ ਕੋਇਲ ਹੈ ਉਹ ਆਪਣੇ ਆਂਡੇ ਦਿੰਦੀ ਹੈ ਤੇ ਕਾਵਣੀ ਉਹ ਵੀ ਆਂਡੇ ਦਿੰਦੀ ਹੈ, ਲੇਕਿਨ ਕੋਇਲ ਆਪਣੇ ਆਂਡਿਆਂ ਦੇ ਵਿੱਚੋਂ ਬੱਚਾ ਨਹੀਂ ਕੱਢ ਸਕਦੀ। ਜਦੋਂ ਕਾਵਣੀ ਆਂਡੇ ਦਿੰਦੀ ਹੈ, ਜਿਵੇਂ ਆਪਾਂ ਪਿੰਡਾਂ 'ਚ ਰਹਿੰਦੇ ਹਾਂ, ਕੁਕੜੀ ਦੇ ਥੱਲੇ ਆਂਡੇ ਰੱਖ ਦਿੰਦੇ ਆ, ਉਹ 'ਚੋਂ ਬੱਚੇ ਨਿਕਲਦੇ ਨੇ। ਤੇ ਕਾਵਣੀ ਜਦੋਂ ਆਪਣੇ ਆਂਡਿਆਂ ਤੇ ਬੈਠ ਜਾਂਦੀ ਹੈ ਤੇ ਕੋਇਲ ਦੂਰੋਂ ਵੇਖਦੀ ਹੈ, ਉਹ ਵੀ ਆਪਣੇ ਆਂਡੇ ਲਿਆ ਕੇ ਤੇ ਕਾਵਣੀ ਦੇ ਥੱਲੇ ਰੱਖ ਦਿੰਦੀ ਹੈ, ਆਪਣੇ ਆਂਡੇ ਕਾਵਣੀ ਦੇ ਵਿੱਚ ਰਲ ਜਾਂਦੇ ਨੇ। ਸਮਾਂ ਪੈ ਕੇ ਉਹਦੇ ਵਿੱਚੋਂ ਬੱਚੇ ਨਿਕਲਦੇ ਨੇ ਤੇ ਕੋਇਲ ਦੂਰੋਂ ਵੇਖ ਰਹੀ ਹੁੰਦੀ ਹੈ। ਜਦੋਂ ਉਹ ਬੱਚੇ ਤੁਰਨਾ ਸ਼ੁਰੂ ਕਰਦੇ ਨੇ ਹੌਲੀ ਹੌਲੀ, ਕਿਉਂਕਿ ਮਾਂ ਉਹਨਾਂ ਦੀ ਅੱਧਿਆਂ ਦੀ ਕਾਵਣੀ ਹੈ, ਅੱਧਿਆਂ ਦੀ ਕੋਇਲ ਹੈ। ਮਾਂ ਜਦੋਂ ਵੇਖ ਲੈਂਦੀ ਹੈ ਕੋਇਲ ਕਿ ਇਹ ਮੇਰੇ ਬੱਚੇ ਜਾ ਰਹੇ ਨੇ, ਤੇ ਉਹ ਫਿਰ ਇੱਕੋ ਹੀ ਆਵਾਜ਼ ਮਾਰਦੀ ਹੈ, ਤੇ ਜਿਹੜੇ ਬੱਚੇ ਨੇ ਦੌੜ ਕੇ ਉਹ ਕਾਵਣੀ ਨੂੰ ਛੱਡ ਕੇ ਤੇ ਆਪਣੀ ਮਾਂ ਤੇ ਜਾ ਕੇ ਗਲ ਲੱਗ ਜਾਂਦੇ। ਭਾਈ ਗੁਰਦਾਸ ਜੀ ਨੇ ਲਿਖਿਆ, ਕੋਇਲ ਪਾਲੈ ਕਾਵਣੀ, ਮਿਲਦਾ ਜਾਏ ਕੁਟੰਬ ਸਿਆਣੇ। ਉਹ ਚਲੀ ਜਾਂਦੀ ਹੈ। ਆਪਾਂ ਰੋਜ਼ ਸ਼ਾਮ ਨੂੰ ਰਹਿਰਾਸ ਸਾਹਿਬ ਪੜ੍ਹਦੇ ਹਾਂ। ਊਡੇ ਉਡਿਆਵੈ ਸਹਿ ਕੋਸਾ ਤਿਸ ਪਾਛੈ ਪਰਲੇ ਛਰਿਆ, ਤਿਨ ਕਵਣ ਖਲਾਵੈ ਕਵਣ ਚੁਗਾਵੈ ਮਨ ਮੇ ਸਿਮਰਨ। ਕਹਿੰਦੇ ਕੂੰਜ ਹਜ਼ਾਰਾਂ ਮੀਲ ਉੱਚਾ ਉੱਡ ਜਾਂਦੀ ਹੈ। ਜਦੋਂ ਉੱਡ ਜਾਂਦੀ ਹੈ, ਉਹਨੂੰ ਫਿਕਰ ਲੱਗ ਜਾਂਦਾ ਕਿ ਮੈਂ ਤਾਂ ਆਪਣੇ ਬੱਚੇ ਥੱਲੇ ਛੱਡ ਆਈ ਹਾਂ, ਤੇ ਹਾਏ ਮੇਰੇ ਬੱਚੇ ਭੁੱਖੇ। ਤੇ ਕਹਿੰਦੇ ਕਿ ਉਹਦੇ ਸਿਮਰਨ ਕਰਨ ਦੇ ਨਾਲ, ਉਹਦੀ ਸੋਚ ਕਰਨ ਦੇ ਨਾਲ ਕਿ ਥੱਲੇ ਬੈਠੇ ਜ਼ਮੀਨ ਤੇ ਬੱਚੇ ਨੇ, ਉਹਨਾਂ ਦੀ ਤ੍ਰਿਪਤੀ ਹੋ ਜਾਂਦੀ ਹੈ। ਤੇ ਅੱਜ ਪ੍ਰੀਤ ਸਿੰਘ ਜੀ ਨੂੰ ਦਿਲਾਸਾ ਦੇਣਾ ਕਿ ਕੋਈ ਗੱਲ ਨਹੀਂ, ਹੁਣ ਤੈਨੂੰ ਉਸ ਮਾਂ ਨੇ ਆਵਾਜ਼ ਨਹੀਂ ਮਾਰਨੀ, ਤੈਨੂੰ ਹੁਣ ਉਹਦੀਆਂ ਆਂਦਰਾਂ ਨੇ ਬੁੱਝਣਾ ਨਹੀਂ। ਇਹ ਮੇਰੇ ਛੋਟੇ ਭਰਾ ਬੈਠੇ ਨੇ, ਕਹਿੰਦੇ ਨੇ ਮਾਂ ਦੀ ਮਮਤਾ, ਮਾਂ ਦੀਆਂ ਆਂਦਰਾਂ ਪਿਓ ਦੀਆਂ ਨਹੀਂ ਕਹਿੰਦੀਆਂ, ਭਰਾ ਦੀਆਂ ਨਹੀਂ ਕਹਿੰਦੀਆਂ। ਇਹ ਮਾਂ ਨੂੰ ਹੀ ਮਿਲਿਆ ਕਿ ਮਾਂ ਦੀਆਂ ਆਂਦਰਾਂ ਬੁੱਝ ਲੈਂਦੀਆਂ ਨੇ। ਉਹਦੀ ਧੀ ਸਹੁਰੇ ਆਪਣੇ ਕਿੰਨਾ ਵੀ ਸੁਖੀ ਵਸੇ, ਉਹਨੂੰ ਕੰਡਾ ਚੁਭ ਜਾਏ, ਪੀੜ ਹੋਵੇ, ਤੇ ਉਹ ਆਪਣੇ ਘਰ ਬੈਠੇ ਆਪਣੇ ਪਿਆਰੇ ਤੋਂ ਆਵਾਜ਼ ਚੁੱਕੇ ਕਿ ਮੇਰੇ ਇੱਥੇ ਕੁਛ ਹੁੰਦਾ, ਅੱਜ ਮੇਰੀ ਧੀ ਸੁਖੀ, ਅੱਜ ਮੇਰੀ ਧੀ ਜਾਂ ਮੇਰੇ ਪੁੱਤ ਨੂੰ ਕੁਛ ਹੈ, ਤੇ ਅੱਜ ਮੇਥੋਂ ਉਹ ਮਾਂ ਚਲੀ ਗਈ। ਪਹਿਲੋਂ ਉਹ ਗਈ ਜਿਹਨੇ ਮੈਨੂੰ ਜਨਮ ਦਿੱਤਾ ਸੀ, ਤੇ ਅੱਜ ਮਹਾਰਾਜ ਦੀ ਹਜ਼ੂਰੀ 'ਚ ਕਹਿਣ ਲੱਗਾ ਕਿ ਮੇਰਾ ਇਸ ਮਾਂ ਨੂੰ ਸੱਸ ਲਿਖਣ ਤੇ ਦਿਲ ਨਹੀਂ ਸੀ ਕਰਦਾ। ਇੱਥੇ ਪੱਤਰਕਾਰ ਭਾਈਚਾਰਾ ਬੈਠਾ ਹੈ। ਮੈਂ ਕਿਹਾ ਸੀ, ਯਾਰ ਸੱਸ ਨਾ ਲਿਖਿਆ ਜੇ, ਕਿਉਂਕਿ ਜਨਮ ਮੈਨੂੰ ਮੇਰੀ ਮਾਂ ਅਵਤਾਰ ਕੌਰ ਨੇ ਦਿੱਤਾ ਸੀ। ਮਹਾਰਾਜ ਦੀ ਹਜ਼ੂਰੀ 'ਚ ਕਹਿਣ ਲੱਗਾ, 34-35 ਸਾਲ ਹੋ ਗਏ ਮੇਰੀ ਸ਼ਾਦੀ ਨੂੰ, ਲੇਕਿਨ ਉਸ ਮਾਂ ਵਾਂਗ ਇਸ ਮਾਂ ਨੇ ਵੀ ਪਿਆਰ ਦਿੱਤਾ। ਸੋ ਇਹੋ ਜਿਹੀਆਂ ਮਾਵਾਂ ਨਹੀਂ ਲੱਭਦੀਆਂ। ਜਦੋਂ ਚੰਗੀਆਂ ਮਾਵਾਂ ਇੱਥੋਂ ਜਾਂਦੀਆਂ ਨੇ ਤੇ ਖਾਸ ਕਰਕੇ ਆਪਣੀ ਸਾਰੀ ਜ਼ਿੰਦਗੀ ਕੇਸਾਂ ਤੇ ਸਵਾਸਾਂ ਨਾਲ ਨਿਭਾ ਕੇ ਜਾਂਦੀਆਂ ਨੇ, ਉਹਨਾਂ ਦੇ ਮਾਵਾਂ ਦੇ ਤੁਰ ਜਾਣ ਦੇ ਨਾਲ ਬੜਾ ਘਾਟਾ ਪੈਂਦਾ। ਮੇਰੀਆਂ ਇਹਨਾਂ ਦੋਵਾਂ ਮਾਵਾਂ ਨੇ ਆਪਣੀ ਸਾਰੀ ਉਮਰ ਕੇਸਾਂ ਤੇ ਸਵਾਸਾਂ ਨਾਲ ਨਿਭਾਈ। ਸੋ ਮੈਂ ਭਾਵੁਕ ਹੋ ਗਿਆ, ਤੁਹਾਡਾ ਸਮਾਂ ਜ਼ਿਆਦਾ ਲੈ ਗਿਆ।
ਤੁਸੀਂ ਸਾਰੇ ਹੀ ਇੱਥੇ ਦੁੱਖ ਦੀ ਘੜੀ ਵਿੱਚ ਸ਼ਰੀਕ ਹੋਣ ਲਈ ਆਏ ਹੋ। ਪਿਛਲੇ 10 ਦਿਨ ਤੋਂ ਜਦੋਂ ਦੇ ਮਾਤਾ ਜੀ ਗਏ ਨੇ, ਉਸ ਦਿਨ ਤੋਂ ਹੀ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ, ਸਮਾਜਿਕ, ਧਾਰਮਿਕ ਜਥੇਬੰਦੀਆਂ, ਸਾਰਿਆਂ ਦੇ ਹੀ ਮੁਖੀ ਆਗੂ ਪਰਿਵਾਰ ਦੇ ਨਾਲ ਘਰ ਆ ਕੇ ਦੁੱਖ ਸਾਂਝਾ ਕਰਕੇ ਗਏ ਨੇ। ਅੱਜ ਵੀ ਵੱਡੀ ਗਿਣਤੀ ਵਿੱਚ ਤੁਸੀਂ ਸਾਡੇ ਦੁੱਖ ਨੂੰ ਘਟਾਉਣ ਦਾ ਯਤਨ ਕੀਤਾ। ਸਿਆਣੇ ਕਹਿੰਦੇ ਨੇ, ਖੁਸ਼ੀ ਵਿੱਚ ਇਕੱਠੇ ਹੋਈਏ ਤੇ ਖੁਸ਼ੀ ਵੱਧਦੀ ਹੈ, ਦੁੱਖ ਵਿੱਚ ਇਕੱਠੇ ਹੋਈਏ ਤੇ ਦੁੱਖ ਘਟਦਾ ਹੈ। ਤੁਸੀਂ ਸਾਡੇ ਦੁੱਖ ਨੂੰ ਘਟਾਉਣ ਦਾ ਯਤਨ ਕੀਤਾ ਹੈ। ਮੈਂ ਆਪਣੇ ਵੱਲੋਂ, ਆਪਣੇ ਸੱਜਣ ਪਰਿਵਾਰ ਵੱਲੋਂ, ਆਨੰਦ ਪਰਿਵਾਰ ਵੱਲੋਂ ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦਾ। ਮੇਰੇ ਕੋਲ ਬਹੁਤ ਸਾਰੇ ਪੱਤਰ ਵੀ ਆਏ ਨੇ। ਸਾਡੇ ਕੋਲ ਸਾਡੇ ਪ੍ਰਦੇਸ਼ ਦੇ ਪ੍ਰਧਾਨ ਰਾਜਾ ਵੜਿੰਗ ਜੀ ਦਾ ਪੱਤਰ ਆਇਆ ਕਿ ਮੈਂ ਪਾਰਲੀਮੈਂਟ ਵਿੱਚ ਪਹੁੰਚ ਨਹੀਂ ਸਕਦਾ। ਪ੍ਰਤਾਪ ਬਾਜਵਾ ਜੀ ਦਾ, ਸਾਡੇ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਜੀ ਦਾ, ਰੰਧਾਵਾ ਸਾਹਿਬ, ਬਾਕੀ ਸਾਰੇ ਹੋ ਕੇ ਚਲੇ ਗਏ ਸਨ। ਸਾਰਿਆਂ ਦਾ ਹੀ, ਮੈਂ ਇੱਥੇ ਬਹੁਤੇ ਨਾਵਾਂ 'ਚ ਨਾ ਪਵਾਂ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੱਥੇ ਪਹੁੰਚੇ ਹੋ। ਮੈਂ ਅਖੀਰ ਤੇ ਇਹਨਾਂ ਲਫ਼ਜ਼ਾਂ ਦੇ ਨਾਲ ਉਸ ਆਪਣੀ ਮਾਂ ਨੂੰ ਇਹਨਾਂ ਲਫ਼ਜ਼ਾਂ ਨਾਲ ਸ਼ਰਧਾ ਦੇ ਫੁੱਲ ਭੇਟ ਕਰਦਾ। ਸੰਮਤ ਸਾਰ ਲਿਖਿਆ, ਮਿਲ ਕਰ ਪਾਵੋ ਤੇਲ, ਦੇਹੋ ਸੱਜਣ ਆਸੀਸੜੀਆਂ, ਜਿਉ ਹੋਏ ਸਾਹਿਬ ਸਿਉ ਮੇਲ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਗੁਰਦੁਆਰਾ ਸਾਹਿਬ ਦੀ।